ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਪਿਛਲੇ ਕੁਝ ਦਿਨਾਂ ਤੋਂ ਪਾਵਰਕਾਮ ਦੇ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਨੇ। ਇਸ ਬਾਰੇ ਆਪਾਂ ਗੱਲ ਕਰਾਂਗੇ ਅੱਜ ਆਰਟੀਆਈ ਐਕਟਿਵਿਸਟ ਸਰਦਾਰ ਸੁਖਦੀਪ ਸਿੰਘ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, welcome sir.
ਹਾਂਜੀ ਸਰ, ਜਿਵੇਂ ਕਿ ਪਾਵਰਕਾਮ ਦੇ ਕੁਝ ਮੁਲਾਜ਼ਮ ਪਿਛਲੇ ਕੁਝ ਦਿਨਾਂ ਤੋਂ ਹੜਤਾਲ ਤੇ ਨੇ, ਉਹ ਆਪਣੀਆਂ ਕਿ- ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨ ਰਹੀ। ਐਸੀਆਂ ਕਿਹੜੀਆਂ ਮੰਗਾਂ ਨੇ ਵੀ ਉਹਨਾਂ ਨੂੰ ਹੜਤਾਲ ਤੇ ਜਾਣਾ ਪਿਆ?
ਦੇਖੋ sir, step by step explain ਕਰੂੰਗਾ ਮੈਂ। ਪਾਵਰਕਾਮ ਦੀ ਨੌਕਰੀ ਮੈਂ ਵੀ ਕੀਤੀ ਹੈ ਸੈਂਤੀ ਸਾਲ।
ਹਾਂਜੀ।
ਔਰ ਮੈਂ ਕਈ ਕਾਰਨਾਂ ਕਰਕੇ ਬਿਜਲੀ ਬੋਰਡ ਦੇ ਉਸ ਪੱਧਰ ਤੇ ਜਾ ਕੇ ਖਿਲਾਫ ਨਹੀਂ ਬੋਲਦਾ, ਪਰ ਕਿਉਂਕਿ ਅੱਜ ਬਾਰ-ਬਾਰ ਬਿਜਲੀ ਜਾ ਰਹੀ ਸੀ, ਇੱਕ ਸੌ ਬੱਤੀ ਕੇਵੀ ਸਬ ਸਟੇਸ਼ਨ ਵੀ ਬੰਦ ਹੋਇਆ ਔਰ ਉਹ ਚੀਜ਼ ਲੱਭਦੇ ਲੱਭਦੇ ਮੈਨੂੰ ਪਤਾ ਲੱਗਾ ਵੀ ਬਿਜਲੀ ਘਰ ਬੰਦ ਹੋਇਆ, ਮੁਲਾਜ਼ਮ ਸਾਰੇ ਹੜਤਾਲ ਤੇ ਨੇ, ਜੇ ਕੋਈ ਕੰਪਲੇਂਟ ਵੀ ਕਰਨ ਦੀ ਜ਼ਰੂਰਤ ਹੋਈ ਕਿਸੇ ਨੇ ਨਹੀਂ ਕਰਨੀ। ਮੈਂ ਸਾਰੀ ਮੈਨੇਜਮੈਂਟ ਨੂੰ ਔਰ ਪੰਜਾਬ ਦੇ ਮੰ- ਬਿਜਲੀ ਮੰਤਰੀ ਜੀ ਨੂੰ ਔਰ ਭਗਵੰਤ ਮਾਨ ਮੁੱਖ ਮੰਤਰੀ ਜੀ ਨੂੰ ਇੱਕ ਸਵਾਲ ਕਰਦਾ ਔਰ ਉਹ ਪਿਛਲੇ ਸੰਦਰਭ ਚ ਲੈ ਜਾਂਦਾ। ਕੋਈ ਸਮਾਂ ਸੀਗਾ ਵੀ ਜਦੋਂ ਬਿਜਲੀ ਬੋਰਡ ਦੇ ਇੱਕ ਲੱਖ ਵੀਹ ਹਜ਼ਾਰ ਕਰਮਚਾਰੀ ਸੀ। ਅੱਜ ਦੀ ਡੇਟ 'ਚ ਮੈਂ ਆਪਣੇ ਅੰਦਾਜ਼ੇ ਨਾਲ ਕਹਾਂ ਤੇ ਬਿਜਲੀ ਬੋਰਡ ਦੇ ਚਾਲੀ ਹਜ਼ਾਰ ਕਰਮਚਾਰੀ ਹੈ। ਜਿਹੜੇ ਟਾਈਮ ਤੇ ਮੈਂ ਦੱਸੇ ਇੱਕ ਲੱਖ ਵੀਹ ਹਜ਼ਾਰ ਕਰਮਚਾਰੀ ਸੀ, ਉਸ ਟਾਈਮ ਤੇ ਕਨੈਕਸ਼ਨ ਕਿੰਨੇ ਸੀਗੇ, ਘਰੇਲੂ, ਕਮਰਸ਼ੀਅਲ, ਇੰਡਸਟਰੀਅਲ, ਔਰ ਲਾਈਨਾਂ ਕਿੰਨੀਆਂ ਥੋੜ੍ਹੀਆਂ ਸੀ। ਅੱਜ ਦੀ ਡੇਟ 'ਚ ਲਾਈਨਾਂ ਕਿੰਨੀਆਂ ਵੱਧ ਗਈਆਂ, ਨਵੀਆਂ ਇਰੈਕਟਡ ਲਾਈਨਾਂ ਕਿੰਨੀਆਂ ਹੋ ਗਈਆਂ, ਟਰਾਂਸਫਾਰਮਰ ਕਿੰਨੇ ਵੱਧ ਗਏ, ਕਨੈਕਸ਼ਨ ਕਿੰਨੇ ਵੱਧ ਗਏ, ਕਮਰਸ਼ੀਅਲ ਮਾਲਸ ਕਿੰਨੇ ਵੱਧ ਗਏ, ਦੁਕਾਨਾਂ ਕਿੰਨੀਆਂ ਵੱਧ ਗਈਆਂ, ਘਰਾਂ ਘਰ ਕਿੰਨੇ ਵੱਧ ਗਏ, ਕਲੋਨੀਆਂ ਕਿੰਨੀਆਂ ਕਿੰਨੀਆਂ ਡਿਵੈਲਪ ਹੋ ਗਈਆਂ। ਉਹ ਭਾਰ ਕਿਹੜੀ ਧਿਰ ਝੱਲਦੀ ਹੈ? ਉਹ ਮੇਰੇ ਪਾਵਰਕਾਮ ਦੇ ਜੁਝਾਰੂ ਮੁਲਾਜ਼ਮ ਝੱਲਦੇ ਆ ਭਾਰ, ਔਰ ਮੈਂ ਉਹਨਾਂ ਦੇ ਉਹਨਾਂ ਦੀ ਸਿਰੜ ਨੂੰ ਸਲਾਮ ਕਰਦਾ। ਮੈਂ ਹਾਲਾਤ ਦੱਸਣ ਲੱਗਾ ਕਿ ਕਿਹੜੇ ਕਿਹੜੇ ਹਾਲਾਤਾਂ 'ਚੋਂ ਕੰਮ ਕਰਦੇ ਆ। ਜਿਸ ਦਫ਼ਤਰ ਵਿੱਚ ਕਿਸੇ ਟਾਈਮ ਤੇ ਇੱਕ ਜੇਈ ਦੇ ਕੋਲ ਚਾਲੀ ਬੰਦੇ ਹੁੰਦੇ ਸੀ, ਅੱਜ ਉਸ ਦਫ਼ਤਰ ਦੇ ਵਿੱਚ ਟੋਟਲ ਚਾਰ ਜੇਈਆਂ ਮਗਰ ਵੀਹ ਬੰਦੇ। ਇਹ ਗੱਲਾਂ ਮੈਨੂੰ ਕਿਉਂ ਦੱਸਣੀਆਂ ਪੈ ਰਹੀਆਂ? ਮੈਂ ਆਪਣਾ ਤਜਰਬੇ ਨਾਲ ਵੀ ਗੱਲ ਸਾਂਝੀ ਕਰਦਾ ਵੀ ਜਦੋਂ ਮੈਂ ਵੀ ਡਿਊਟੀ ਤੇ ਸੀਗਾ, ਐਸਡੀਓ ਕਪੂਰਥਲੇ ਦਾ ਚਾਰਜ ਸੀਗਾ, ਔਰ ਅਫਸਰ ਆਮ ਤੌਰ ਤੇ ਕਹਿੰਦੇ ਸੀਗੇ ਮੀਟਿੰਗ ਤੋਂ ਪਹਿਲਾਂ ਕਿ ਤੁਸੀਂ ਸਾਰੀਆਂ ਗੱਲਾਂ ਠੀਕ ਆ ਤੁਹਾਡੀਆਂ, ਸਟਾਫ ਦੀ ਸ਼ਾਰਟੇਜ ਦੀ ਗੱਲ ਨਹੀਂ ਕਰਨੀ। ਮੈਂ ਸਟੈਪ ਵਾਈਜ਼ ਉੱਥੋਂ ਤੱਕ ਆਊਂਗਾ। ਹੁਣ ਦੇਖੋ, ਜਿਸ ਦਫ਼ਤਰ ਦੇ ਵਿੱਚ, ਜਿਸ ਸਬ ਡਿਵੀਜ਼ਨ ਵਿੱਚ ਚਾਰ ਜੇਈ ਨੇ, ਪਰ ਜਿੱਥੇ ਘੱਟੋ ਘੱਟ ਹਰ ਜੇਈ ਕੋਲ ਦਸ ਲਾਈਨਮੈਨ, ਵੀਹ ਏਐਲਐਮ ਚਾਹੀਦੇ ਆ, ਉਹਦੇ ਕੋਲ ਇੱਕ ਲਾਈਨਮੈਨ ਤੇ ਦੋ ਦੋ ਏਐਲਐਮ ਤੇ ਬਾਕੀ ਕੱਚੇ ਬੰਦੇ ਆ। ਇਹ ਕਦੀ ਮੈਨੇਜਮੈਂਟ ਨੇ ਸੋਚਿਆ, ਇਸ ਪੱਖ ਤੇ ਵਿਚਾਰਿਆ ਕਿ ਉਹ ਜੇਈ, ਉਹ ਲਾਈਨਮੈਨ ਕਿਸ ਤਰੀਕੇ ਨਾਲ ਉਸ ਕੰਮ ਨੂੰ ਸਰੰਜਾਮ ਦਿੰਦੇ ਆ, ਲੋਕਾਂ ਦੀਆਂ ਕੰਪਲੇਂਟਾਂ ਕਿਵੇਂ ਅਟੈਂਡ ਕਰਦੇ ਆ? ਇਹ ਠੀਕ ਆ, ਦੋ ਹਜ਼ਾਰ ਦਸ ਚ ਵੀ ਪਾਵਰਕਾਮ ਬਣਨ ਤੋਂ ਬਾਅਦ ਇਹ ਕਾਰਪੋਰੇਸ਼ਨ ਬਣ ਗਈ, ਠੇਕੇਦਾਰਾਂ ਦਾ ਹੱਥ ਉੱਤੇ ਹੋ ਗਿਆ, ਅਫਸਰਾਂ ਦੀ ਚਾਂਦੀ ਹੋ ਗਈ। ਮੈਂ ਕਹਿ ਰਿਹਾ ਅਫਸਰਾਂ ਦੀ ਚਾਂਦੀ ਹੋ ਗਈ, ਪਰ ਥੱਲੜੇ ਮੁਲਾਜ਼ਮਾਂ ਦਾ ਕਿਸੇ ਨੇ ਹਾਲ ਵੇਖਿਆ? ਹੁਣ ਮੈਂ ਵਾਰੀ-ਵਾਰੀ ਉਹਨਾਂ ਚੀਜ਼ਾਂ ਦਾ ਜ਼ਿਕਰ ਕਰਦਾ। ਜਿੰਨੇ ਮੁਲਾਜ਼ਮ ਚਾਹੀਦੇ ਆ, ਉਹਦੇ ਬਰਾਬਰ ਮੁਲਾਜ਼ਮ ਹੈ ਨਹੀਂ। ਜਿਸ ਕੰਮ ਵਾਸਤੇ, ਜਿਸ ਪਰਪਸ ਵਾਸਤੇ ਘੱਟੋ ਘੱਟ ਚਾਲੀ ਮੁਲਾਜ਼ਮ ਚਾਹੀਦੇ ਆ, ਉੱਥੇ ਪੰਜ ਮੁਲਾਜ਼ਮ ਨੇ। ਤਰਨਤਾਰਨ ਸਰਕਲ ਅਧੀਨ ਦੀ ਗੱਲ ਕਰਾਂ, ਤਰਨਤਾਰਨ ਸਰਕਲ ਅਧੀਨ ਇੱਕ ਦਿਨ ਅਖਬਾਰ 'ਚ ਆਇਆ ਸੀਗਾ ਕਿੰਨੇ ਲਾਈਨਮੈਨਾਂ ਦੀ ਸ਼ਾਰਟੇਜ ਆ, ਕਿੰਨੇ ਏਐਲਐਮਸ ਦੀ ਸ਼ਾਰਟੇਜ ਆ। ਅਫਸਰ ਆਪਣੇ ਦਫ਼ਤਰਾਂ ਦਾ ਕੋਰਮ ਪੂਰਾ ਕਰ ਲੈਂਦੇ ਆ, ਸਬ ਡਿਵੀਜ਼ਨਾਂ 'ਚ ਬੰਦੇ ਮੰਗਾ ਕੇ ਆਪਣਾ ਸਬ ਡਿਵੀਜ਼ਨ ਦੇ ਡਿਵੀਜ਼ਨ ਦੀਆਂ, ਸਰਕਲ ਦੀਆਂ ਇਨਫੋਰਮੇਸ਼ਨਾਂ ਵਗੈਰਾ ਉਹ ਪੂਰੀਆਂ ਕਰ ਲੈਂਦੇ ਆ, ਪਰ ਸਬ ਡਿਵੀਜ਼ਨ ਦਾ ਕੰਮ ਕਿਵੇਂ ਚੱਲੂਗਾ? ਫੀਡਰ ਬੰਦ ਹੋਣਗੇ, ਉਹ ਕੌਣ ਚਾਲੂ ਕਰਾਊਗਾ? ਜਦੋਂ ਮੁਲਾਜ਼ਮ ਸਟ੍ਰਾਈਕ ਤੇ ਜਾਂਦੇ ਆ ਜਾਂ ਅਚਨਚੇਤੀ ਛੁੱਟੀ ਤੇ ਜਾਂਦੇ ਆ, ਉਹ ਕੰਮ ਫਿਰ ਅਫਸਰ ਕਰਦੇ ਆ। ਫਿਰ ਉਹ ਜਿਹੜੇ ਜਿਹੜੇ ਦੂਸਰੇ ਨਾਨ ਆਪਰੇਸ਼ਨ ਵਿੰਗ ਆ, ਉਹਨਾਂ ਦੇ ਬੰਦੇ ਆ ਕੇ ਬਿਜਲੀ ਘਰ ਚਲਾਉਂਦੇ ਆ। ਪਰ ਪਾਵਰਕਾਮ ਦੀ ਮੈਨੇਜਮੈਂਟ ਔਰ ਬਿਜਲੀ ਮੰਤਰਾਲੇ ਤੇ ਜਾਂ ਮੁੱਖ ਮੰਤਰੀ ਪੰਜਾਬ ਤੇ ਇਸ ਚੀਜ਼ ਦਾ ਕੋਈ ਅਸਰ ਨਹੀਂ। ਪਹਿਲੀ ਗੱਲ ਮੈਂ ਕਰਾਂ, ਮੁਲਾਜ਼ਮਾਂ ਦੀ ਸ਼ਾਰਟੇਜ ਪੂਰੀ ਕਰਨਾ ਸਰਕਾਰ ਦਾ ਫਰਜ਼ ਨਹੀਂ, ਪਰ ਸਰਕਾਰ ਉਲਟ ਹਥਿਆਰ ਵਰਤਦੀ ਹੈ। ਸਰਕਾਰ ਜਿਹੜੀ ਪੋਸਟ ਕੋਈ ਰਿਟਾਇਰ ਹੋ ਜਾਂਦਾ, ਉਹ ਪੋਸਟਾਂ ਅਬੋਲਿਸ਼ ਕਰ ਦਿੰਦੇ। ਕੋਈ ਕੋਈ ਵੀ ਕਰਮਚਾਰੀ, ਅਧਿਕਾਰੀ ਮੇਰੀਆਂ ਗੱਲਾਂ ਦਾ ਖੰਡਨ ਕਰਨਾ ਚਾਹਵੇ ਤਾਂ ਮੇਰੇ ਨਾਲ ਸੰਪਰਕ ਕਰਕੇ ਮੈਨੂੰ ਦੱਸ ਸਕਦਾ, ਮੈਨੂੰ ਗਾਈਡ ਕਰ ਸਕਦਾ। ਪੋਸਟਾਂ ਅਬੋਲਿਸ਼ ਹੋ ਰਹੀਆਂ, ਕੰਮ ਵਧ ਰਿਹਾ। ਕੰਮ ਦੀਆਂ ਹਾਲਾਤਾਂ ਕਿੰਨੀਆਂ ਖਤਰਨਾਕ ਨੇ। ਮੀਂਹ ਹੋਵੇ, ਹਨੇਰੀ ਹੋਵੇ, ਆਮ ਲੋਕ ਆਪਣੇ ਘਰਾਂ 'ਚ ਬੈਠੇ ਚਾਹ ਪਕੌੜੇ ਖਾਂਦੇ ਹੁੰਦੇ ਆ ਔਰ ਬਿਜਲੀ ਮੁਲਾਜ਼ਮ ਮੀਂਹ ਹਨੇਰੀ 'ਚ ਆਪਣੇ ਰੇਨਕੋਟ ਸਿਰਾਂ ਤੇ ਟਰਬਨ ਕੈਪ ਪਾ ਕੇ ਲਾਈਨਾਂ ਚਾਲੂ ਕਰ ਰਹੇ ਹੁੰਦੇ ਆ। ਕਦੀ ਆਮ ਜਨਤਾ ਨੇ ਜਾਂ ਸਾਡੇ ਬਿਜਲੀ ਮੰਤਰਾਲੇ ਨੇ ਜਾਂ ਬੋਰਡ ਆਫ ਡਾਇਰੈਕਟਰਸ ਨੇ ਕਦੀ ਇਹ ਸੋਚਿਆ ਉਹ ਮੁਲਾਜ਼ਮ ਕਿਸ ਹਾਲਾਤ 'ਚ ਕੰਮ ਕਰਦੇ ਆ, ਉਹ ਕਿੰਨੇ ਕਿੰਨੇ ਘੰਟੇ ਕੰਮ ਕਰਦੇ ਆ? ਉਹਨਾਂ ਨੂੰ ਕੋਈ ਓਵਰ ਟਾਈਮ ਨਹੀਂ, ਕੋਈ ਬੋਨਸ ਨਹੀਂ। ਬੋਨਸ ਜਿਹੜਾ ਮਿਲਦਾ ਸੀਗਾ ਮੁਲਾਜ਼ਮਾਂ ਨੂੰ, ਉਹ ਸਤਾਸੀ ਅਠਾਸੀ ਤੋਂ ਬਾਅਦ ਬੰਦ ਕਰਤਾ ਗਿਆ। ਮੈਂ ਸਾਰੀਆਂ ਚੀਜ਼ਾਂ ਦਾ ਜ਼ਿਕਰ ਕਰੂੰਗਾ। ਹੁਣ ਸਹੂਲਤਾਂ ਦਾ ਜ਼ਿਕਰ ਹੋ ਰਿਹਾ, ਬਾਕੀ ਸਭ ਕੁਝ ਤੁਸੀਂ ਦੇ ਦਿਓਗੇ। ਜਿਹੜੀਆਂ ਤੁਸੀਂ ਗੱਡੀਆਂ ਦਿੰਦੇ ਸੀਗੇ, ਉਹ ਸਬ ਡਿਵੀਜ਼ਨਾਂ ਵਿੱਚ ਗੱਡੀਆਂ ਹੁਣ ਕੰਟਰੈਕਟ ਤੇ ਲੱਗਦੀਆਂ।
ਕਈਆਂ ਕਈਆਂ ਅਫਸਰਾਂ ਦੇ ਬੰਦਿਆਂ ਨੇ ਉਹ ਗੱਡੀਆਂ ਪਾਈਆਂ। ਇਹ ਮੁੱਦੇ ਹੁਣ ਚੁੱਕਣੇ ਪੈਣੇ ਆ, ਕਿਉਂਕਿ ਬਹੁਤ ਅਖੀਰ ਹੋ ਗਈ ਹੁਣ। ਕਈ ਕਈ ਅਫਸਰਾਂ ਨੇ ਗੱਡੀਆਂ ਪਵਾਈਆਂ ਕਿਸੇ ਦੇ ਰਾਹੀਂ, ਕਈ ਕਈ ਅਫਸਰਾਂ ਦੇ ਬੇ- ਬੱਚਿਆਂ ਨੇ ਗੱਡੀਆਂ ਪਾਈਆਂ। ਉਹ ਗੱਡੀਆਂ ਕਿੰਨਾ ਕੁ ਚੱਲਣਗੀਆਂ? ਮੈਂ ਉਸ ਚੀਜ਼ 'ਚ ਨਹੀਂ ਜਾਂਦਾ ਵੀ ਡਰਾਈਵਰ ਰੱਖਣ ਨਾਲ ਮੈਂ ਇੱਕ ਬਿਜਲੀ ਮਹਿਕਮੇ ਨੂੰ ਕਿੰਨਾ ਫਾਇਦਾ ਹੁੰਦਾ, ਉਹ ਤਾਂ ਡਿਪਾਰਟਮੈਂਟ ਦੇਖੇ। ਜੇ ਪਾਵਰਕਾਮ ਦੇ ਰੈਵਨਿਊ ਦਾ ਸਵਾਲ ਆ, ਪਾਵਰਕਾਮ ਦੇ ਕਿੰਨੇ ਅਧਿਕਾਰੀ, ਕਿੰਨੀ ਮੈਨੇਜਮੈਂਟ, ਕਿੰਨੇ ਜ਼ੋਨ ਦੇ ਚੀਫ ਇਸ ਚੀਜ਼ ਨੂੰ ਸੁਹਿਰਦ ਨੇ ਕਿ ਪਾਵਰਕਾਮ ਦਾ ਰੈਵਨਿਊ ਲਾਸ ਘਟਾਇਆ ਜਾਵੇ? ਕੋਈ ਏਜੰਡੇ ਤੇ ਇਹ ਗੱਲਾਂ ਨਹੀਂ ਗਈਆਂ। ਮਸਲੇ ਹੋਰ ਆ, ਉਹ ਮੈਂ ਫਿਰ ਕਿਸੇ ਵੇਲੇ ਕਰੂੰਗਾ। ਹੁਣ ਸਿਰਫ ਮੁਲਾਜ਼ਮਾਂ ਦੀ ਹੜਤਾਲ ਦਾ ਕਰਕੇ, ਕਿਹੜੇ ਕਾਰਨਾਂ ਕਰਕੇ ਹੜਤਾਲ ਕਰ ਰਹੇ ਹੋ? ਪੋਸਟਾਂ ਸ਼ਾਰਟ ਨੇ, ਭਰਤੀ ਹੁੰਦੀ ਨਹੀਂ, ਔਰ ਜਿਹੜੇ ਬੰਦੇ ਤੁਸੀਂ ਰੱਖਦੇ ਹੋ ਉਹ ਕਈ ਜਗ੍ਹਾ ਸੀਬੀਸੀ ਕਰਮਚਾਰੀ ਉਹਨਾਂ ਨੂੰ ਕਹਿੰਦੇ ਉਹ ਤਿੰਨ ਮਹੀਨੇ ਚਾਰ ਮਹੀਨੇ ਲਈ ਰੱਖਦੇ, ਉਸ ਤੋਂ ਬਾਅਦ ਛੁੱਟੀ।
ਕੱਚੇ ਮੁਲਾਜ਼ਮ ਪੱਕੇ ਨਹੀਂ ਕਰਦੇ।
ਕੱਚੇ ਮੁਲਾਜ਼ਮ ਪੱਕੇ ਨਹੀਂ ਕਰਦੇ, ਉਹ ਪੱਕੇ ਕਰਨੇ ਨਹੀਂ, ਉਹਨਾਂ ਦੀ ਪਲੈਨਿੰਗ ਕੋਈ ਨਹੀਂ। ਮੈਂ ਹੁਣ ਜੇ ਹੁਣ ਅਲੱਗ-ਅਲੱਗ ਜਿਹੜੀਆਂ ਸੱਤ ਤੋਂ ਬਾਰਾਂ, ਬਾਰਾਂ ਤੋਂ ਸਤਾਰਾਂ, ਸਤਾਰਾਂ ਤੋਂ ਬਾਈ ਟਰਮਾਂ ਦਾ ਮੁੱਖ ਮੰਤਰੀਆਂ ਦੇ ਜ਼ਿਕਰ ਕਰੂਗਾ ਤੇ ਕਈ ਜਗ੍ਹਾ ਕਈ ਬੰਦਿਆਂ ਨੂੰ, ਕਈ ਪੋਲੀਟੀਕਲ ਪਾਰਟੀਆਂ ਨੂੰ ਮਿਰਚਾਂ ਲੱਗਣਗੀਆਂ। ਏਜੰਡਾ ਤਾਂ ਸਾਰਿਆਂ ਦਾ ਉਹ ਆ। ਅਕਾਲੀ ਸਰਕਾਰ ਵੇਲੇ ਚੁਟਕਲਾ ਇੱਕ ਮਸ਼ਹੂਰ ਸੀ ਕਿ ਬਾਹਰ ਕੋਈ ਆਪਣੇ ਜਿੰਦਾਬਾਦ ਕਰ ਰਿਹਾ, ਬਾਦਲ ਸਾਹਿਬ ਦੀ ਕੋਠੀ ਦੇ ਬਾਹਰ ਜਿੰਦਾਬਾਦ ਕਰ ਰਹੇ ਸੀ। ਉਹਨੂੰ ਜਾ ਕੇ ਪਤਾ ਕਰ ਰਿਹਾ, ਕਹਿੰਦਾ ਯਾਰ ਬਿਜਲੀ ਤਾਂ ਹੀ ਦਿੱਤੀ ਨਹੀਂ ਤੇ ਜਿੰਦਾਬਾਦ ਕੌਣ ਕਰ ਰਿਹਾ? ਬਾਹਰ ਜਾ ਕੇ ਪਤਾ ਲੱਗਾ ਤਾਂ ਕਹਿੰਦੇ ਨਹੀਂ ਮਹਾਰਾਜ, ਬਿਜਲੀ ਤਾਂ ਵਾਕਈ ਨਹੀਂ ਆਈ, ਉਹ ਇਨਵਰਟਰਾਂ ਵਾਲੇ ਜਿੰਦਾਬਾਦ ਕਰ ਰਹੇ ਆ, ਜਿਹੜੇ ਇਨਵਰਟਰ ਸਪਲਾਈ ਕਰਦੇ ਲੋਕਾਂ ਨੂੰ। ਮਤਲਬ ਇਹ ਆ, ਜੇ ਦੋ ਹਜ਼ਾਰ ਬਾਰਾਂ ਵਿੱਚ ਬਿਜਲੀ ਦੀ ਇਹ ਹਾਲਤ ਸੀ, ਹੁਣ ਬਿਜਲੀ ਖਰੀਦਣ ਦੇ ਵਿੱਚ ਕਿੰਨੀ ਪਰਸੈਂਟੇਜ ਕਮਿਸ਼ਨ ਆ, ਉਹ ਮੈਂ ਗੱਲਾਂ ਬੋਲੂੰਗਾ ਤਾਂ ਬੁਰਾ ਲੱਗੂਗਾ। ਸਮਾਨ ਦੀ ਮਾੜੀ ਕੁਆਲਿਟੀ ਔਰ ਜਾ ਕੇ ਫੀਲਡ ਵਿੱਚ ਲਾਈਨਾਂ ਨਹੀਂ ਚੱਲਦੀਆਂ, ਉਹ ਜੇਈਆਂ ਨੂੰ ਫੇਸ ਕਰਨਾ ਪੈਂਦਾ, ਬੁਰਾ ਲੱਗੂਗਾ। ਜੇਈ ਕਿੰਨੇ ਕਿੰਨੇ ਘੰਟੇ ਕੰਮ ਕਰਦੇ ਆ ਔਰ ਜਿਹੜੇ ਉਹ ਉੱਚ- ਉੱਚ ਅਧਿਕਾਰੀਆਂ ਦੇ ਅਨੁਸਾਰ ਨਹੀਂ ਚੱਲਦੇ, ਉਹਨਾਂ ਦੀ ਫਿਰ ਚਾਰਜ ਸ਼ੀਟ ਬਣਾਈ ਜਾਂਦੀ ਹੈ। ਮੈਂ ਚਾਰਜ ਸ਼ੀਟਾਂ ਦੇ ਮੁੱਦੇ ਤੇ ਕਿਸੇ ਟਾਈਮ ਵੱਖਰੀ ਵੀਡੀਓ ਪਾਉਂਗਾ, ਪਰ ਇਹ ਦੱਸਣਾ ਬਣਦਾ ਵੀ ਉਹ ਜੇਈ ਇੱਕ ਕਿੰਨੇ ਮਾਨਸਿਕ ਸੰਤਾਪ ਚੋਂ ਨਿਕਲਦੇ ਆ। ਆਪਣਾ ਖਾਸ ਬੰਦਾ, ਆਪਣਾ ਖਾਸ ਗੁਰਗਾ ਬਚਾ ਲਿਆ ਜਾਂਦਾ ਤੇ ਦੂਜੇ ਜੇਈ ਦੀ ਚਾਰਜ ਸ਼ੀਟ ਬਣਾਤੀ ਜਾਂਦੀ ਹੈ। ਚਾਰਜ ਸ਼ੀਟ ਬਣਾਉਣ ਵਾਸਤੇ ਕੋਈ ਰੂਲ ਫੋਲੋ ਨਹੀਂ ਕੀਤੇ ਜਾਂਦੇ ਔਰ ਉਹਨਾਂ ਨੂੰ ਮੁੜ ਕੇ ਚਾਰਜ ਸ਼ੀਟ ਦਾ ਸੰਤਾਪ ਝੱਲਦੇ ਝੱਲਦੇ ਇਹਨਾਂ ਮਾਨਸਿਕ ਬੋਝ ਦੇ ਤਹਿਤ ਉਹ ਕੰਮ ਕਰਦੇ ਆ। ਅਗਲੀ ਪਾਸੇ ਆ ਜਾਓ ਡੀਓ ਦੀ। ਹੁਣ ਜੇ ਪੇ ਕਮਿਸ਼ਨ ਦਾ ਬਕਾਇਆ ਦੇਣਾ ਸੀਗਾ, ਉਹ ਖਾਲੀ ਪੀਪਾ ਮੰਤਰੀ ਜਿਹੜੇ ਮਨਪ੍ਰੀਤ ਬਾਦਲ ਸੀ, ਦੋ ਹਜ਼ਾਰ ਇੱਕੀ ਚ ਕਹਿੰਦੇ ਜੀ ਮੈਂ ਮੁਲਾਜ਼ਮਾਂ ਨੂੰ ਜਿਹੜਾ ਪੇ ਕਮਿਸ਼ਨ ਦਾ ਬਕਾਇਆ ਦੇਣ ਵਾਸਤੇ ਜਾਂ ਹੋਰ ਲਾਭ ਦੇਣ ਵਾਸਤੇ ਪੈਂਤੀ ਸੌ ਕਰੋੜ ਰੁਪਈਆ ਰੱਖਿਆ। ਅੰਕੜੇ ਨੋਟ ਕਰ ਲਓ, ਦੋ ਹਜ਼ਾਰ ਇੱਕੀ।
ਕੋਈ ਇਸ ਗੱਲ ਦਾ ਮੈਨੂੰ ਸਹੀ ਸਹੀ ਸੰਗਿਆਨ ਲੈ ਕੇ ਦੱਸ ਦੇਵੇ, ਉਹ ਪੈਂਤੀ ਸੌ ਕਰੋੜ ਰੁਪਈਆ ਕਿੱਥੇ ਗਿਆ? ਇੱਕੀ ਦੀ ਗੱਲ ਕਰ ਰਿਹਾ। ਮੁਲਾਜ਼ਮਾਂ ਨੂੰ, ਬਹੁਤਿਆਂ ਨੂੰ, ਜਿਹੜੇ ਨੌਕਰੀ ਕਰਦੇ ਮੁਲਾਜ਼ਮ ਆ, ਉਹਨਾਂ ਨੂੰ ਬਕਾਏ ਮਿਲੇ ਹੀ ਨਹੀਂ ਅਜੇ ਤੱਕ। ਉਹ ਕੀ ਗੱਲ, ਉਹ ਲਾਭ ਲੈਣ ਦੇ ਹੱਕਦਾਰ ਨਹੀਂ? ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਹਾਲ ਹੈ, ਸਾਢੇ ਤਿੰਨ ਸਾਲ ਵਿੱਚ, ਪੌਣੇ ਚਾਰ ਸਾਲ 'ਚ ਦੋ ਡੀਏ ਦੀਆਂ ਕਿਸ਼ਤਾਂ ਦਿੱਤੀਆਂ, ਔਰ ਉਹ ਵੀ ਅਹਿਸਾਨ ਕਰ ਕਰਕੇ, ਔਰ ਉਹ ਵੀ ਜਦੋਂ ਬਹੁਤ ਪ੍ਰੈਸ਼ਰ ਪਿਆ, ਚੰਡੀਗੜ੍ਹ ਸੈਕਟਰੀਏਟ ਵਿੱਚ ਹੜਤਾਲਾਂ ਹੋਈਆਂ। ਕੀ ਗੱਲ ਹੈ, ਜਿਹੜੇ ਆਈਏਐਸ ਅਫਸਰ ਆ ਉਹ ਜ਼ਿਆਦਾ ਸਰਵਿਸ ਕਰਦੇ ਆ, ਉਹ ਜ਼ਿਆਦਾ ਨੌਕਰੀ ਵਧੀਆ ਕਰਦੇ ਆ, ਜਾਂ ਉਹ ਤੁਹਾਡੇ ਚਹੇਤੇ ਆ, ਜਾਂ ਤੁਹਾਡੇ ਅੰਡਰ ਕੰਮ ਕਰਦੇ ਆ, ਜਾਂ ਤੁਹਾਡੇ ਏਜੰਡੇ ਪੂਰੇ ਕਰਦੇ ਆ? ਗੱਲ ਬੜੀ ਕੌੜੀ ਲੱਗੂਗੀ, ਸਰਕਾਰਾਂ ਸਾਰੀਆਂ ਦੇ ਇਹੋ ਹਾਲ ਆ। ਆਈਏਐਸ ਨੂੰ ਸਾਰਿਆਂ ਨੂੰ ਪਚਵੰਜਾ ਪਰਸੈਂਟ ਡੀਏ ਮਿਲ ਰਿਹਾ। ਔਰ ਇਹ ਦੇਖ ਲਓ, ਪੰਜਾਬ ਦੇ ਸਾਰੇ ਮਹਿਕਮੇ ਦੇ ਮੁਲਾਜ਼ਮ ਪੈਨਸ਼ਨਰ ਕਿੰਨਾ ਡੀਏ ਲੈ ਰਹੇ ਆ। ਉਹ ਡੀਏ ਨੱਪ ਕੇ ਸਰਕਾਰ ਕਿੰਨੇ ਸੌ ਕਰੋੜ ਰੁਪਏ ਦਾ ਮੁਲਾਜ਼ਮਾਂ ਦਾ ਪੈਸਾ ਨੱਪ ਕੇ ਬੈਠੀ ਹੈ। ਕਿੰਨਾ ਕਿੰਨੇ ਸੌ ਕਰੋੜ ਮੁਲਾਜ਼ਮਾਂ ਦੇ ਜਿਹੜੇ ਏਰੀਅਰਸ ਦੇਣੇ ਆ ਪੇ ਕਮਿਸ਼ਨ ਦੇ, ਉਹ ਨੱਪ ਕੇ ਬੈਠੀ ਆ। ਔਰ ਅਗਲੀ ਚੀਜ਼ ਮੈਂ ਹੋਰ ਲਿੰਕ ਕਰਾਂ, ਉਧਰ ਮੈਂ ਸੁਣਿਆ ਸੀਗਾ ਸੈਂਟਰ ਦੇ ਵਿੱਚ ਕਿ ਜਿਹੜਾ ਪੇ ਕਮਿਸ਼ਨ ਨਵਾਂ ਗਠਨ ਕੀਤਾ ਵਾ ਅਗਲਾ, ਜਿਹੜਾ ਦੋ ਹਜ਼ਾਰ ਛੱਬੀ ਜਨਵਰੀ ਤੋਂ ਲਾਗੂ ਉਹਨਾਂ ਨੇ ਕਰਨਾ, ਉਹਨਾਂ ਨੇ ਸਿਟਿੰਗ ਕਰਨੀ ਆ ਔਰ ਉਹਦੀ ਕੈਲਕੂਲੇਸ਼ਨ ਕਰਨੀ ਆ। ਉਹਦੇ ਵਿੱਚ ਗੱਲ ਸੁਣਨ ਚ ਆਈ ਸੀ ਕਿ ਉਹ ਜਿਹੜੇ ਪੈਨਸ਼ਨਰ ਨੇ ਉਹਨਾਂ ਦਾ ਡੀਏ ਮਰਜ ਨਹੀਂ ਹੋਊਗਾ ਬੇਸਿਕ ਪੇ 'ਚ। ਹਾਲਾਤ ਵੇਖ ਲਓ, ਐਮਐਲਏ ਨੇ ਆਪਣੀ ਤਨਖਾਹ ਵਧਾਉਣੀ ਆ, ਇੱਕ ਮਤਾ ਪੈਣਾ, ਡਰਾਫਟਿੰਗ ਕਰਕੇ ਅਫਸਰਾਂ ਨੇ ਅੱਗੇ ਰੱਖ ਦੇਣੀ ਆ ਸਪੀਕਰ ਦੇ ਰਾਹੀਂ, ਅੱਧੇ ਘੰਟੇ ਵਿੱਚ ਐਮਐਲਏ ਦੀ ਤਨਖਾਹ ਤੀਹ ਤੀਹ ਹਜ਼ਾਰ ਰੁਪਈਆ ਵੱਧ ਜਾਣੀ, ਸਾਰੇ ਅਲਾਉਂਸ ਵੱਧ ਜਾਣੇ। ਪਰ ਮੁਲਾਜ਼ਮ ਵੇਖੋ ਕਿਸ ਹਾਲਾਤ 'ਚ ਕੰਮ ਕਰਦੇ ਆ। ਜੇ ਗਿਆਰਾਂ ਬਾਰਾਂ ਤੇਰਾਂ ਤਿੰਨ ਦਿਨ ਜਿਹੜੇ ਲੰਘੇ ਆ, ਇਹਨਾਂ ਤਿੰਨ ਦਿਨਾਂ ਵਿੱਚ ਬਿਜਲੀ ਖਰਾਬ ਜਿੱਥੇ ਜਿੱਥੇ ਵੀ ਹੋਈ ਆ ਸਾਰੇ ਪੰਜਾਬ 'ਚ, ਉਹ ਮੁਲਾਜ਼ਮਾਂ ਨੇ ਨਹੀਂ ਠੀਕ ਕੀਤੀ, ਉਹ ਹੜਤਾਲ ਤੇ ਆਪਣੇ ਮੁੱਦੇ ਉਹ ਸਹੀ ਨੇ। ਮੈਂ ਉਹਨਾਂ ਨਾਲ ਇਕਜੁੱਟਤਾ ਇਕਮੁੱਠਤਾ ਦਾ ਪ੍ਰਗਟਾਵਾ ਕਰਦਾ, ਮੈਂ ਉਹਨਾਂ ਦੀ ਇਸ ਕਾਜ ਵਾਸਤੇ ਸਪੋਰਟ ਕਰਦਾ। ਪਰ ਜਿਹੜੀ ਉਹ ਬਿਜਲੀ ਚਾਲੂ ਕਰਨੀ ਆ, ਕਲੈਰੀਕਲ ਵਿੰਗ ਨੇ ਜਾਂ ਦੂਜਿਆਂ ਨੇ, ਇਨਫੋਰਸਮੈਂਟ ਵਿੰਗ ਦੇ ਬੰਦੇ ਜਿਹੜੇ ਬਿਜਲੀ ਘਰਾਂ 'ਚ ਲੱਗੇ ਆ, ਉਹਨਾਂ ਨੇ ਚਾਲੂ ਕਰਨੀ ਆ। ਮੇਰੀ ਮੈਨੇਜਮੈਂਟ ਨੂੰ ਇੱਕੋ ਬੇਨਤੀ ਆ, ਮੁਲਾਜ਼ਮ ਤੁਹਾਡੇ ਛੋਟੇ ਭਰਾ ਵਾ, ਤੁਹਾਡੇ ਬੱਚੇ ਵਰਗੇ ਆ। ਜਿਹੜੀ ਮੈਨੇਜਮੈਂਟ ਹੁੰਦੀ, ਜਿਹੜੇ ਅਧਿਕਾਰੀ ਹੁੰਦੇ ਆ, ਉਹ ਆਪਣੇ ਮੁਲਾਜ਼ਮਾਂ ਦੇ ਮਾਈ ਬਾਪ ਹੁੰਦੇ ਆ। ਇਸ ਇਮੋਸ਼ਨਲ ਪੱਖ ਨੂੰ ਸਮਝੋ, ਮੁਲਾਜ਼ਮਾਂ ਦੀਆਂ ਮੰਗਾਂ ਤੇ ਗੌਰ ਕਰੋ, ਉਹਨਾਂ ਨੂੰ ਜੋ ਉਹਨਾਂ ਦੇ ਬਣਦੇ ਹੱਕ ਆ ਉਹ ਦਿਓ।
ਕਿਉਂਕਿ ਤੁਹਾਡੇ ਖਿਲਾਫ ਇੰਨਾ ਰੋਸ ਉਪਜਦਾ। ਔਰ ਇਹ ਸਰਕਾਰ ਦੀ, ਮੈਂ ਠੀਕ ਆ, ਸਰਕਾਰ ਆਪਣੀ ਪ੍ਰਾਪਤੀ ਗਿਣਦੀ ਹੋਊਗੀ ਕਿ ਕੋਈ ਮੁੱਦਾ ਅਖਬਾਰਾਂ 'ਚ ਨਹੀਂ ਆਉਂਦਾ, ਪਰ ਲੋਕਾਂ ਨੂੰ ਕਿਹੜਾ ਪਤਾ ਨਹੀਂਗਾ। ਲੋਕੀ ਤੁਹਾਡੀਆਂ ਇਹ ਚੀਜ਼ਾਂ YouTube ਤੇ ਵੇਖ ਲੈਂਦੇ ਆ, ਅਖਬਾਰਾਂ 'ਚ ਨਹੀਂ ਆਉਂਦੀ ਤਾਂ ਨਾ ਆਵੇ, ਪਰ ਮੁਲਾਜ਼ਮਾਂ ਦੀਆਂ ਜੋ ਮੰਗਾਂ ਨੇ ਉਹ ਤੇ ਜਾਇਜ਼ ਨੇ। ਕਿੰਨੇ ਕਿੰਨੇ ਸਾਲਾਂ ਤੋਂ ਮੰਗ ਰਹੇ ਆ, ਪੰਦਰਾਂ ਵੀਹ ਸਾਲ ਤੋਂ ਮੰਗ ਰਹੇ ਆ। ਮੁਲਾਜ਼ਮ ਕੱਚੇ ਆ ਤੋਂ ਪੱਕੇ ਕਰੋ ਔਰ ਨਵੀਂ ਭਰਤੀ ਕੱਢੋ। ਸਾਡੇ ਜਿਹੜੇ ਪੇ ਬੈਂਡ, ਜੋ ਸਾਡੇ ਪੇ ਸਕੇਲ ਆ, ਉਹ ਰਿਵਾਈਜ਼ ਕਰੋ। ਜੋ ਸਾਡੇ ਬਕਾਏ ਬਣਦੇ ਉਹ ਦਿਓ, ਜੋ ਸਾਡਾ ਡੀਏ ਬਣਦਾ ਉਹ ਦਿਓ, ਜੋ ਹੋਰ ਸਾਡੀ ਪ੍ਰਮੋਸ਼ਨਲ ਬੈਨੀਫਿਟਸ ਆ ਉਹ ਦਿਓ। ਇੱਕ ਏਈ ਤੋਂ ਏ ਡਬਲ ਈ, ਐਸਡੀਓ ਤੋਂ ਏ ਡਬਲ ਈ ਜਿਹੜਾ ਬਣਦਾ ਉਹ ਪੀਰੀਅਡ ਫਿਕਸ ਆ ਤਿੰਨ ਸਾਲ, ਏ ਡਬਲ ਈ ਤੋਂ ਐਕਸੀਅਨ ਫਿਕਸ ਆ ਪੰਜ ਸਾਲ, ਛੇ ਸਾਲ। ਤੇ ਕੀ ਗੱਲ ਆ, ਜਿਹੜਾ ਜੇਈ ਆ ਉਹ ਜੇਈ ਤੋਂ ਏ ਡਬਲ ਈ ਜਾਂ ਡਬਲ ਈ ਤੋਂ ਐਸਡੀਓ ਫਿਕਸ ਨਹੀਂ ਹੋਣਾ ਚਾਹੀਦਾ? ਏਐਲਐਮ ਤੋਂ ਲਾਈਨਮੈਨ ਉਹ ਪੀਰੀਅਡ ਫਿਕਸ ਨਹੀਂ ਹੋਣਾ ਚਾਹੀਦਾ? ਇਹ ਸਭ ਤੋਂ ਜ਼ਿਆਦਾ ਕੰਮ ਕਰਦੇ ਨੇ। ਇਹ ਵਿੰਗ ਬਿਜਲੀ ਬੋਰਡ ਦੀ ਰੀੜ੍ਹ ਦੀ ਹੱਡੀ ਆ ਔਰ ਮੈਂ ਇਹਨਾਂ ਦੇ ਸੰਘਰਸ਼ ਨੂੰ ਫੇਰ ਸਲਾਮ ਕਰਦਾ। ਬਿਜਲੀ ਬੋਰਡ ਨੂੰ ਜੇ ਆਪਣੇ ਮੋਢਿਆਂ ਤੇ ਚੁੱਕ ਕੇ, ਪਰਿਵਾਰਾਂ ਦੇ ਫਿਕਰਾਂ ਨੂੰ ਦੂਰ ਕਰਕੇ ਰਾਤ ਦੇ ਦੋ ਦੋ ਵਜੇ ਜਾ ਕੇ ਬਿਜਲੀ ਚਾਲੂ ਕਰਾਉਂਦੇ ਆ, ਉਹ ਸਿਰਫ ਇਸੇ ਕੇਡਰ ਦਾ ਯੋਗਦਾਨ ਆ। ਅਫਸਰਾਂ ਤੇ ਕਹਿ ਦਿੰਦੇ ਆ ਨਹੀਂ ਸਟਾਫ ਹੈਗਾ ਤਾਂ ਤੂੰ ਚਲੇ ਜਾ। ਐਸਡੀਓ ਨੂੰ ਕਹਿ ਦਿੰਦੇ ਆ ਤੂੰ ਮੁਲਾਜ਼ਮ ਨਹੀਂ। ਜਦੋਂ ਉਹ ਕਹਿੰਦਾ ਮੁਲਾਜ਼ਮ ਨਹੀਂ ਹੈਗਾ ਕੋਈ, ਉਹ ਕਹਿੰਦਾ ਤੂੰ ਮੁਲਾਜ਼ਮ ਨਹੀਂ। ਜੇ ਜੇਈ ਕਹਿੰਦਾ ਰਾਤ ਨੂੰ ਇੱਕ ਵਜੇ ਮੁਲਾਜ਼ਮ ਕੋਈ ਨਹੀਂ ਹੈਗਾ, ਅਫਸਰ ਕਹਿੰਦਾ ਤੂੰ ਮੁਲਾਜ਼ਮ ਨਹੀਂ, ਤੂੰ ਜਾ। ਅਗਲੇ ਬੰਨੇ ਭਾਵੇਂ ਲੁੱਟ ਖੋਹ ਹੋ ਜੇ, ਕੁਛ ਹੋ ਜੇ। ਬੜੇ ਖਤਰਨਾਕ ਹਾਲਾਤਾਂ 'ਚ ਮੁਲਾਜ਼ਮ ਕੰਮ ਕਰਦੇ ਆ। ਉਹਨਾਂ ਦੀਆਂ ਮੰਗਾਂ ਤੇ ਗੌਰ ਕਰਨ ਦੀ ਜ਼ਰੂਰਤ ਆ। ਮੇਰੀ ਮੈਨੇਜਮੈਂਟ ਨੂੰ ਅਪੀਲ ਆ, ਇਹਨਾਂ ਦੀਆਂ ਮੰਗਾਂ ਤੇ ਗੌਰ ਕੀਤਾ ਜਾਵੇ। ਦੁਬਾਰਾ ਫੇਰ ਕੁਝ ਮੁੱਦੇ ਜਿਨ੍ਹਾਂ ਨੂੰ ਮੈਂ ਟੱਚ ਕਰਕੇ ਛੱਡ ਦਿੱਤਾ, ਉਹਨਾਂ ਦੇ ਉੱਤੇ ਦੁਬਾਰਾ ਮੈਂ ਆਪਣੀ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।